ਸਬ ਡਿਵੀਜ਼ਨ ਫਿਲੌਰ ਵਿਖੇ ਸਰਵੰਤ ਸਿੰਘ ਬਾਲ ਨੇ ਨਵੇਂ ਡੀਐਸਪੀ ਵਜੋਂ ਆਪਣਾ ਚਾਰਜ ਸੰਭਾਲ ਲਿਆ ਹੈ ਇਸ ਮੌਕੇ ਗੁਰਾਇਬ ਵਿਖੇ ਪੱਤਰਕਾਰਾਂ ਨਾਲ ਵਿਸ਼ੇਸ਼ ਮੀਟਿੰਗ ਦੌਰਾਨ ਉਨ੍ਹਾਂ ਕਿਹਾ ਕਿ ਹਲਕੇ ਅੰਦਰ ਮਾੜੇ ਅੰਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਉਨ੍ਹਾਂ ਦੱਸਿਆ ਕਿ ਲੁੱਟਖੋਹਾਂ ਚੋਰੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੂੰ ਜਲਦੀ ਹੀ ਫੜ ਕੇ ਉਨ੍ਹਾਂ ਉੱਪਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸ ਦੇ ਨਾਲ ਹੀ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਸੜਕ ਸੁਰੱਖਿਆ ਫੋਰਸ ਪੰਜਾਬ ਅੰਦਰ ਤਾਇਨਾਤ ਕੀਤੀ ਗਈ ਹੈ ਏ ਫੋਰਸ ਹਲਕਾ ਫਲੋਰ ਅੰਦਰ ਵੀ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਰਹੇਗੀ ਜਿਸ ਨਾਲ ਜਿੱਥੇ ਸੜਕੀ ਹਾਦਸਿਆਂ 'ਚ ਜਾਨਵਾਲੀਆਂ ਜਾਨਾਂ ਬਚਾਈਆਂ ਜਾਣਗੀਆਂ ਉੱਥੇ ਹੀ ਮਾੜੇ ਅਨਸਰਾਂ ਤੇ ਵੀ ਨਕੇਲ ਕੱਸੀ ਜਾਵੇਗੀ ਉਹਨਾਂ ਲੋਕਾਂ ਨੂੰ ਪੁਲਿਸ ਦਾ ਬਦ ਤੋਂ ਬਦ ਸਹਿਯੋਗ ਕੀਤਾ ਜਾਂਦੀ ਗੱਲ ਆਖੀ ਗੁਰਿਆ ਤੋਂ ਬਿੰਦਰ ਸੁੰਮੰਦੀ ਰਿਪੋਰਟ ਸਰਦਨ ਮਾਇਨੇ ਤੋਂ ਗੁਰਾਇੰਦ ਦੇ ਸਭ ਤੋਂ ਇੰਦਾ ਚਾਲ ਅਗਵਾ ਕਰਨੀ ਕੀ ਕੋਸ਼ਿਸ਼ਾਂ ਲੋਕਾਂ ਨੂੰ ਬੇਨਤੀ ਮੈਸੇਜ ਕੀਤਾ ਮੇਰਾ ਇਹ ਪਹਿਲਾ ਵਿਜ਼ਿਟ ਆ ਮੈਨੂੰ ਕਰੀਬ 2 ਹਫ਼ਤੇ ਪਹਿਲਾਂ ਮਾਥੋਰਟੀ ਐਸਪੀ ਸਬ-ਡਿਵੀਜ਼ਨ 4 ਵਿੱਚ ਲੱਗਾ ਮੇਰਾ ਪ੍ਰੈਸ ਵੀਰਾਂ ਦੇ ਮੱਦੇਨ ਨਾਲ ਸਾਰੇ ਜਿਹੜੀ ਗੁਰਾਇਆਂ ਦੀ ਪਬਲਿਕ ਆ ਉਹਨਾਂ ਨੂੰ ਇਹ ਹੋਈ ਰਹਿਤ ਹੈਗੀ ਆ ਤੇ ਮੇਰੇ ਨੂੰ ਬੇਨਤੀ ਹੈਗੀ ਆ ਵੀ ਸਾਡੇ ਜਿਹੜੀ ਪੁਲਿਸ ਆ ਗੁਰਾਇਆਂ ਦੀ 24 ਆਵਰ ਉਹਨਾਂ ਦੀ ਸੇਵਾ ਵਾਸਤੇ ਹਾਜ਼ਰ ਹੈਗੀ ਆ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਕਮਨਪ੍ਰੀਤ ਸਿੰਘ ਖੱਖ ਜੀ ਦੀ ਹਦਾਇਤ ਅਨਸਾਰ ਉਹਨਾਂ ਵੱਲੋਂ 2 112 ਦੀਆਂ ਗੱਡੀਆਂ ਚਲਾਈਆਂ ਗਿਆਆਂ ਨੇ ਨਈਆਂ ਨੇ ਜਿਨ੍ਹਾਂ ਦੇ ਉੱਤੇ 24 ਆਵਰ ਜਿਹੜੇ ਆ ਉਹ ਡੇ ਡੇ ਨਾਈਟ ਸਾਰੇ ਸੇ ਮਲਾਜ਼ਮ ਬਾਰਾਂ ਮਲਾਜ਼ਮ ਵਰਕ ਕਰਦੇ ਨੇ ਜਿਹੜੀਆਂ ਕਿ ਪਬਲਿਕ ਦੀਆਂ ਗਰਵੈਂਸਿਸ ਕੋਈ ਹੁੰਦੀ ਆ ਸ਼ਿਕਾਇਤ ਹੁੰਦੀ ਆ ਜਾਂ ਕੋਈ ਗੱਲਬਾਤ ਹੁੰਦੀ ਫੌਰੀ ਤੌਰ ਤੇ ਉਹ ਪਹੁੰਚਣਗੇ ਉੱਥੇ ਤੇ ਉਹਦਾ ਨਪਟਾਰਾ ਕਰਨਗੇ ਇਸ ਤੋਂ ਇਲਾਵਾ ਮੇਰੇ ਲੋ ਜਿਹੜੇ ਮਾੜੇ ਅਨਸਰ ਉਹਨਾਂ ਤੇ ਸਖਤੀ ਨਾਲ ਹੈਗਾ ਵੀ ਉਹਨਾਂ ਤੇ ਐਕਸ਼ਨ ਕੀਤਾ ਜਾਵੇਗਾ ਨਸ਼ੇ ਦੇ ਵਿਰੁੱਧ ਅਤੇ ਜਿਹੜੇ ਮਾੜੇ ਅਨਸਰ ਨੇ ਲੜਾਈ ਝਗੜੇ ਜਾਂ ਲੁੱਟਾਂ ਖੋਹਾਂ ਕਰਦੇ ਨੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਹੀ ਕਾਬੂ ਕਰਕੇ ਤੇ ਤੁਹਾਡਾ ਉਹਨਾਂ ਦੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਂਗੇ ਮੈਂ ਪਿਛਲੇ 10 ਦਿਨਾਂ ਦੇ ਵਿੱਚ ਅਸੀਂ ਲੁੱਟਾਂ ਖੋਹਾਂ ਵਾਲੇ ਦੋ ਗੈਂਗ ਤੇ ਚੋਰੀ ਦੇ ਦੋ ਗੈਂਗ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਹੈਗੇ ਆ ਪਹਿਲਾਂ ਆਏ ਦਿਨ ਜਿਹੜੀਆਂ ਵਾਰਦਾਤਾਂ ਹੁੰਦੀਆਂ ਸੀ ਇਹ ਦੋ ਮੇਨ ਨਾਮੀ ਹੈਗੇ ਸੀ ਇੱਕ ਗੌਰਵ ਸੀ ਤੇ ਇੱਕ ਮੋਟਾ ਜਿਹੜੇ ਵਾਰਦਾਤਾਂ ਕਰਦੇ ਸੀ ਇਹਨਾਂ ਨੇ ਕਰੀਬ 50 ਵਾਰਦਾਤਾਂ ਕੀਤੀਆਂ ਸਨ ਇਹਨਾਂ ਨੂੰ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਸਲਾਖਾਂ ਦੇ ਪਿਛੇ ਭੇਜ ਦਿੱਤਾ ਅੱਜ ਫਲੋਰ 'ਚ ਸਾਰਾ ਟੋਟਲ 112 ਗੱਡੀਆਂ ਜਿਹੜੀਆਂ ਅਗਲੀ ਹਨ ਤਾਂ ਸੇ ਇਹ ਜਿਹੜੇ 112 ਦੀਆਂ ਗੱਡੀਆਂ ਤਿੰਨ ਠਾਣਿਆਂ ਦੇ ਵਿੱਚ ਸਭ ਤੋਂ ਜੋ ਫਲੋਰ ਬਿਲਗਾ ਫਲੋਰ ਤੇ ਗੁਰਾਇਆਂ ਦੇ ਵਿੱਚ 6 ਗੱਡੀਆਂ ਚੱਲ ਰਹੀਆਂ ਨੇ ਤੇ ਇੱਕ ਗੱਡੀ ਦੇ ਤਿੰਨ ਮਲਾਜ਼ਮ ਨੇ ਇਹ ਰਾਤ ਤੇ ਦਿਨ ਨੂੰ ਸਾਡੇ ਟੋਟਲ 36 ਮਲਾਜ਼ਮ ਜਿਹੜੇ ਐ ਇਹਦੇ ਵਿੱਚ ਵਰਕਿੰਗ ਕਰਨਗੇ ਜੀ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹਦੀ ਸਹੂਲਤ ਹੈਗੀ ਐ ਇੱਕ ਤੇ ਜਿਹੜੀ ਰਾਤ ਨੂੰ ਆਵਾਰਾ ਬੰਦੇ ਘੁੰਮਦੇ ਨੇ ਜਾਂ ਚੋਰੀਆਂ ਹੁੰਦੇ ਆ ਇਹਨਾਂ ਨੇ ਰਾਤ ਨੂੰ ਜਿਹੜੀ ਕਾਰਵਾਈ ਇਹਨਾਂ ਨੂੰ ਰੌਂਡ ਅਪ ਕਰਕੇ ਥਾਣੇ 'ਚ ਲਿਆਉਣਾ ਕੋਈ ਰਾਤ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਇਹ ਫੌਰੀ ਤੌਰ ਦੇ ਉੱਤੇ ਜਿਹੜੇ ਆ ਰਿਸਪੌਂਡ ਕਰਨਗੇ 15 ਤੋਂ 20-25 ਮਿੰਟ ਦੇ ਵਿੱਚ ਵਿੱਚ ਰਿਸਪੌਂਡ ਹੁੰਦਾ ਇਹਨਾਂ ਦਾ ਕਿਉਂ ਥਾਣਿਆਂ ਦੇ ਵਿੱਚ ਰਿਸਪੌਂਡ ਦੀ ਪ੍ਰੋਬਲਮ ਆਉਂਦੀ ਸੀ ਇਹਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਉਹ ਸਹੂਲਤ ਮਿਲੇਗੀ ਤੇ ਉਹਨਾਂ ਨੂੰ ਉਹਨਾਂ ਦੀ ਗਵਰਨੈਂਸਸ ਘਟਣਗੀਆਂ ਤੇ ਇਨਸਾਫ ਜ਼ਿਆਦਾ ਮਿਲੇਗਾ